2 ਘੰਟੇ ਹੋ ਗਏ ਮੈਂ ਗਰਮ ਕਰਦੀ ਨੂੰ ਚਾਹ।
ਦੋਸਤੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮੈਂ ਨਵੀਂ ਚੀਜ਼ ਆਪਣੇ ਚੈਨਲ ਤੇ ਦਿਖਾ ਰਿਹਾ ਵਾਂ, ਛੱਠ ਪੂਜਾ। ਇਹ ਪ੍ਰਵਾਸੀ Kot Fatuhi ਦੇ ਵਿੱਚ ਛੱਠ ਪੂਜਾ ਕਰ ਰਹੇ ਨੇ। Kot Fatuhi ਦਾ ਤੁਹਾਨੂੰ ਪਤਾ ਹੀ ਆ ਕਿ ਬਲਾਕ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਇਹ ਮਸ਼ਹੂਰ ਕਸਬਾ Kot Fatuhi ਆ। ਇਹ ਅੱਡਾ Kot Fatuhi ਦੇ ਜਿੱਥੇ ਬੱਸ ਖੜ੍ਹੀ ਉਹਦੇ ਬੈਕ ਸਾਈਡ ਆ, ਪ੍ਰਵਾਸੀ ਰਹਿੰਦੇ ਆ। ਤਾਂ ਉਹ ਆਪਣੀ ਇਹ ਛੱਠ ਪੂਜਾ ਕਰ ਰਹੇ ਆ। ਆਹ ਕੋਈ 8 ਬਾਈ 8 ਦਾ ਨਹੀਂ ਇੱਕ ਚੁਬੱਚਾ ਪੱਟਿਆ, ਟੋਆ ਕਹਿ ਲਓ, ਚੜ੍ਹਾ ਬਣਾ ਲਓ। ਉਹਦੇ ਵਿੱਚ ਨਹੀਂ 2-2 ਫੁੱਟ ਪਾਣੀ ਵਿੱਚ ਛੱਡਿਆ ਵਾ। ਇਹ ਇਹਨੇ ਦੋ ਬੀਬੀਆਂ ਵਿੱਚ ਖੜ੍ਹੀਆਂ ਵਾ, ਉਹ ਆਪਣੇ ਆਪਣੇ ਹਿਸਾਬ ਦੇ ਨਾਲ ਇਹ ਪੂਜਾ ਕਰ ਰਹੀਆਂ ਵਾ। ਤੀਜੀ ਉਹਨਾਂ ਨੂੰ ਫੜਾ ਰਹੀ ਆ। ਇਹ ਦੇਖੋ ਹੁਣ ਕਿ ਕਿਵੇਂ ਪੂਜਾ ਕਰ ਰਹੀ ਆ, ਕਿਵੇਂ ਆ ਨਾਲ ਉਹਨੇ ਸਮੱਗਰੀ ਰੱਖੀ ਹੋ ਆ, ਅੱਗ ਰੱਖੀ ਉਹ ਉੱਤੇ ਸਮੱਗਰੀ ਪਾਉਂਦੇ ਆ, ਉਹਦਾ ਧੂਫ ਪਾ ਰਹੇ ਆ। ਤੇ ਉਹ ਪੱਲੇ ਦੇ ਵਿੱਚ ਹੌਲੀ ਹੌਲੀ ਬਾਹਰ ਜਿਹੜੀਆਂ ਬੀਬੀਆਂ ਵਾ, ਸੰਗਤਾਂ, ਉਹ ਉਹਦੇ ਪੱਲੇ ਵਿੱਚ ਪਾ ਰਹੀਆਂ ਵਾ। ਫਿਰ ਦੇਖੋ ਕਿਵੇਂ ਇਹ ਪੂਜਾ ਕਰਦੇ ਆ। ਮੈਂ ਵੀ ਪਹਿਲੀ ਵਾਰੀ ਆਇਆ ਕਿ ਦੇਖਦੇ ਹਾਂ। ਇਹ 2-2 ਫੁੱਟ ਪਾਣੀ 'ਚ, ਪਾਣੀ ਗੋਡੇ ਤੋਂ ਨੀਵਾਂ ਵਾ। ਇਹ ਆਹ ਲਓ ਜੀ, ਇਹ ਸਾੜੀ ਦਾ ਪੱਲੂ ਉਹਨਾਂ ਅੱਡਿਆ, ਉਹਦੇ ਵਿੱਚ ਇੱਕ ਫਰੂਟ ਦੀ ਟੋਕਰੀ ਰੱਖ ਦਿੱਤੀ ਆ। ਹੁਣ ਇਹਨਾਂ ਨੇ ਮੂੰਹ ਸੂਰਜ ਵੱਲ ਨੂੰ ਕਰ ਲਿਆ, ਆਪਣਾ ਜੋ ਵੀ ਜਾਪ ਆ ਉਹ ਸ਼ੁਰੂ ਕਰ ਦਿੱਤਾ। ਇਹ ਕੇਲਿਆਂ ਦਾ ਇੱਕ ਗੁੱਛਾ ਨਾਲ ਦੀ ਸੈਕਿੰਡ ਬੀਬੀ ਨੂੰ ਦੇ ਦਿੱਤਾ। ਤਾਂ ਇਹ ਹੁਣ ਇਹ ਵੀ ਸੂਰਜ ਵੱਲ ਮੂੰਹ ਕਰਕੇ ਸੂਰਜ ਦੇਵ ਦੀ ਅਰਾਧਨਾ ਕਰਦੇ ਆ ਕਿ ਆਪਣਾ ਕੋਈ ਜਾਪ ਕਰ ਰਹੀਆਂ। ਬਾਕੀ ਪ੍ਰਵਾਸੀ ਬੜੇ ਇਹ ਪਿਆਰ ਨਾਲ ਖੜ੍ਹੇ ਆ। ਇਹ ਪਾਣੀ ਦੇ ਨਾਲ ਟੱਚ ਕਰਦੀਆਂ ਟੋਕਰੀ ਨੂੰ, ਇੱਕ ਵਾਰ ਟੱਚ ਕਰ ਲਈ ਆ। ਜਦੋਂ ਜਦੋਂ ਮੰਤਰ ਉਚਾਰਨ ਕਰਦੀ ਆ, ਉੱਦਾਂ ਪਾਣੀ ਦੇ ਨਾਲ ਇਹ ਆਹ ਦੂਜੀ ਵਾਰ ਫੇਰ ਟੱਚ ਕੀਤਾ ਪਾਣੀ ਦੇ ਨਾਲ ਟੋਕਰੀ ਨੂੰ। ਇਹ ਉਹ ਬੀਬੀ ਹੁਣ ਕੇਲਿਆਂ ਵਾਲੀ ਵੀ ਪਾਣੀ ਨੂੰ ਟੱਚ ਕਰਦੀ ਆ। ਹੁਣ ਇੱਕ ਇਹਨਾਂ ਦਾ ਸੇਵਾਦਾਰ ਉੱਤੇ ਦੁੱਧ ਪਾ ਰਿਹਾ ਕੇਲਿਆਂ ਦੇ ਉੱਤੇ। ਇਹ ਉੱਧਰ ਟੋਕਰੀ ਫੜਾ ਦਿੱਤੀ ਆ। ਇੱਧਰੋਂ ਬਾਈ, ਉਹ ਬੀਬੀ ਲੱਗਦੀ ਇਹ ਕੋਲ ਖੜ੍ਹੀ ਇੱਕ, ਉਹ ਬਾਈ ਵੀ ਖੜ੍ਹਾ ਪੀਲੀ ਕਮੀਜ਼ ਵਾਲਾ। ਇਹ ਕੇਲਿਆਂ ਦੇ ਉੱਤੇ ਫੇਰ ਦੁੱਧ ਪਾਊਗਾ ਇੱਕ ਵਾਰੀ। ਇਹ ਤਿੰਨ ਵਾਰੀ ਨਹੀਂ ਪਾਣੀ ਦੇ ਨਾਲ ਟੱਚ ਕੀਤਾ। ਇਹ ਚਲੋ ਹੁਣ ਕੇਲਿਆਂ ਦਾ ਜਿਹੜਾ ਗੁੱਛਾ ਉਹ ਦੂਜੀ ਆਪਣੀ ਸਾਥਣ ਨੂੰ ਫੜਾ ਦਿੱਤਾ ਵਾ। ਹੁਣ ਦੇਖਦੇ ਹਾਂ ਕਿਵੇਂ ਕੀ ਕਰਦੇ ਆ। ਉਹ ਅੱਗ ਨਾਲ ਮਚੀ ਹੋ ਆ, ਉਹਦੇ ਉੱਤੇ ਹੀ ਇਹ ਜਿਹੜੀ ਆ ਹਵਨ ਦੀ ਸਮੱਗਰੀ ਪਾ ਰਹੀ ਆ। ਆਹ ਫੇਰ ਹੁਣ ਫਰੂਟ ਦੀ ਟੋਕਰੀ ਫੜਾ ਦਿੱਤੀ ਆ।
ਉਹ ਬਾਈ ਹੱਥ ਮਾਰਦਾ ਆਪਣੇ ਵੱਲ ਨੂੰ, ਮੇਰਾ ਖਿਆਲ ਉਹ ਦੁੱਧ ਪਾਊਗਾ, ਉਹਦੇ ਡੁਲਕੀ ਦੇ ਵਿੱਚੋਂ ਦੁੱਧ ਪਾਉਂਦਾ। ਇਹ ਉਹ ਦੁੱਧ ਪਾਤਾ ਥੋੜ੍ਹਾ ਥੋੜ੍ਹਾ। ਇਹ ਚਲੋ ਫੇਰ ਹੁਣ ਆਪਣਾ ਕੋਈ ਜਪ ਕਰਦੇ। ਪਾਣੀ ਦੇ ਨਾਲ ਟੱਚ ਕੀਤਾ ਟੋਕਰੀ ਨੂੰ। ਇਹ ਸਾੜੀ ਦਾ ਪੱਲੂ ਖਿਲਾਰਦੀਆਂ ਤੇ ਉਹਦੇ ਉੱਤੇ ਫਿਰ ਟੋਕਰੀ ਫੜਦੀਆਂ, ਫੇਰ ਦੁੱਧ ਦੂਜੀ ਵਾਰੀ, ਫੇਰ ਆਪਣਾ ਇਹਨੇ ਜਾਪ ਸ਼ੁਰੂ ਕਰ ਦਿੱਤਾ। ਤੇ ਬਾਰ ਬਾਰ ਪਾਣੀ ਦੇ ਨਾਲ ਟੱਚ ਕਰਦੀਆਂ, ਉਹ ਆਪਣਾ ਨਾਲ ਜਾਪ ਕਰ ਰਹੀਆਂ। ਇਹ ਫੇਰ ਪਾਣੀ ਦੇ ਨਾਲ ਟੱਚ ਕੀਤਾ, ਇਹ ਹੁਣ ਫੇਰ ਟੱਚ। ਇਹ ਜਲ ਦੇਵਤੀ ਦੀ ਕੋਈ ਅਰਾਧਨਾ ਕਰਦੀਆਂ ਵਾਰ ਵਾਰ ਪਾਣੀ ਨਾਲ ਉੱਪਰੋਂ ਟੱਚ ਕਰਕੇ। ਚਲੋ ਹੁਣ ਆਪਣੀ ਸਾਥਣਾਂ ਨੂੰ ਫਿਰ ਬਾਹਰ ਨੂੰ ਫੜਾਉਂਦੀਆਂ। ਇਹਨਾਂ ਦਾ ਦੇਖੋ, ਹੁਣ ਉਹਨਾਂ ਨੇ ਫੇਰ ਸ਼ੁਰੂ ਕਰ ਦਿੱਤਾ। ਪਹਿਲਾਂ ਟੋਕਰੀਆਂ ਬਾਹਰ ਫੜਾਤੀਆਂ, ਹੁਣ ਉਹਨੇ ਸਾੜੀ ਦਾ ਪੱਲੂ ਫੇਰ ਵਿਛਾਇਆ ਹੱਥਾਂ ਦੇ ਉੱਤੇ, ਤਾਂ ਟੋਕਰੀਆਂ ਫੇਰ ਫੜ ਲਈਆਂ। ਮੇਰੇ ਖਿਆਲ ਜਿੰਨੀਆਂ ਵੀ ਟੋਕਰੀਆਂ ਇਹਨਾਂ ਕੋਲ ਹੈਗੀਆਂ, ਇਹਨਾਂ ਸਾਰੀਆਂ ਟੋਕਰੀਆਂ ਨੂੰ ਇੱਦਾਂ ਹੀ ਕਰੂਗੀਆਂ। ਫੇਰ ਉਸੇ ਪਾਣੀ ਵਾਲੀਆਂ ਬੀਬੀਆਂ ਨੇ ਫੜ ਲਿਆ। ਫੇਰ ਪਾਣੀ ਨਾਲ ਟੱਚ, ਫੇਰ ਉੱਤੇ ਨੂੰ, ਫੇਰ ਪਾਣੀ ਨਾਲ ਟੱਚ, ਫੇਰ ਉੱਤੇ ਨੂੰ। ਫੇਰ ਵਾਪਸ ਟੋਕਰੀਆਂ ਫੜਾਤੀਆਂ। ਇਹ ਹੁਣ ਸਾੜੀ ਦੇ ਪੱਲੂ ਪਾਣੀ ਵਿੱਚ ਧੋ ਰਹੀਆਂ। ਚਲੋ ਪਾਣੀ ਗੰਧਲਾ ਤਾਂ ਹੋ ਗਿਆ, ਕਿਉਂਕਿ ਤਾਜ਼ਾ ਝੋਨੇ ਦਾ ਵੱਢ ਵਾ, ਤਾਜ਼ਾ ਪਾਇਆ, ਇਸ ਕਰਕੇ ਪਾਣੀ ਗੰਧਲਾ। ਪਰ ਉਹ ਪਾਣੀ ਦੇ ਆਲੇ ਦੁਆਲੇ ਜਿਹੜਾ ਚੁਬੱਚਾ, ਇਹਦੀ ਸਜਾਵਟ ਪੂਰੀ ਕੀਤੀ। ਉਹ ਜਿਹੜੇ ਕੇਲੇ ਦੇ ਪੇੜ ਵਾ, ਦਰਖਤ ਵਾ, ਉਹ ਕੱਟ ਕੇ ਚੌਹੀਂ ਖੂੰਜੀ ਨਹੀਂ ਲਾਏ ਵਾ, ਚੌਹਾਂ ਕੋਨਿਆਂ ਤੇ ਲਾ ਕੇ ਤੇ ਆਲੇ ਦੁਆਲੇ ਫੁੱਲਾਂ ਦੀਆਂ ਲੜੀਆਂ ਲਾਈਆਂ। ਫੁੱਲਾਂ ਲੜੀਆਂ ਨਾਲ ਗੁਬਾਰੇ ਭੂੰਬੜੇ ਭਰ ਕੇ ਲਾਏ ਵਾ। ਇਹ ਹੁਣ ਬਾਹਰ ਆ ਰਹੀਆਂ ਹੌਲੀ ਹੌਲੀ ਤਿਲਕਣ ਵਾ। ਇਹ ਜਿਹੜੀ ਨੌਜਵਾਨ ਆ, ਇਹ ਪਹਿਲਾਂ ਚੜ੍ਹਦੀ ਆ। ਆਹ ਜਿਹੜੀ ਮਗਰੋਂ ਆ, ਇਹ ਮੈਨੂੰ 55 ਕੁ ਸਾਲ ਦੀ ਲੱਗਦੀ ਆ, 55-56 ਸਾਲ ਦੀ। ਚਲੋ ਇਹ ਵੀ ਹੌਲੀ ਹੌਲੀ ਨਿਕਲ ਆਈ ਆ। ਇਹ ਏਰੀਆ ਬਹੁਤ ਸਜਾਇਆ ਵਾ।
ਮੈਂ ਬਾਕੀ ਪ੍ਰਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਛੱਠ ਪੂਜਾ ਮਨਾਉਣੀ ਆ, ਜਿੱਦਾਂ ਇਹ Kot Fatuhi ਵਿੱਚ ਸ਼ਾਂਤੀਪੂਰਵਕ ਮਨਾ ਰਹੇ ਆ, ਕਿ ਬਾਕੀ ਕਿਸੇ ਧਰਮ ਵਾਲੇ ਨੂੰ ਵੀ ਕੋਈ ਇਤਰਾਜ਼ ਨਹੀਂ। ਜੇ ਬਾਕੀ ਸ਼ਹਿਰਾਂ 'ਚ ਤੁਸੀਂ ਇੱਦਾਂ ਮਨਾਓ ਤਾਂ ਕੋਈ ਰੌਲਾ ਰੱਪਾ ਨਹੀਂ ਪੈਦਾ। ਜਦੋਂ ਫਿਰ ਹੁੱਲੜਬਾਜ਼ੀ ਵਿੱਚ ਇਹ ਛੱਠ ਪੂਜਾ ਕਰਦੇ ਆ, ਉਹ ਬਾਕੀ ਪੰਜਾਬੀਆਂ ਨੂੰ ਫਿਰ ਇਤਰਾਜ਼ ਹੁੰਦਾ। ਹੁੱਲੜਬਾਜ਼ੀ ਨਾ ਕਰੋ। ਜਿੱਦਾਂ ਇਹ ਪ੍ਰਵਾਸੀ ਮਜ਼ਦੂਰ ਆਪਣੇ ਬਹੁਤ ਹੀ ਸਤਿਕਾਰ ਨਾਲ ਇਹ ਛੱਠ ਪੂਜਾ ਕਰ ਰਹੇ ਆ, ਇੱਦਾਂ ਤੁਸੀਂ ਕਰੋ ਕਿ ਕਿਸੇ ਦਾ ਮਨ ਨਾ ਦੁਖੀ ਹੋਵੇ, ਕਿ ਤੁਹਾਨੂੰ ਵੀ ਪੰਜਾਬੀ ਕੋਈ ਕੁਛ ਨਹੀਂ ਕਹੂਗਾ ਜੇ ਤੁਸੀਂ ਆਪਣੇ ਕਿਸੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ। ਤੁਸੀਂ ਪੂਜਾ ਕਰਨੀ ਕਰੋ, ਜਿਵੇਂ ਮਰਜ਼ੀ ਕਰੋ, ਪਰ ਹੁੱਲੜਬਾਜ਼ੀ ਨਾ ਵਿੱਚ ਹੋਵੇ। ਦੇਖੋ, ਇਹ ਪ੍ਰਵਾਸੀ ਕਿੰਨੇ ਪ੍ਰੇਮ ਪਿਆਰ ਨਾਲ ਕਰ ਰਹੇ ਆ। ਇਹਨਾਂ ਦੇ ਵਿੱਚ ਪੰਜਾਬੀ ਵੀ ਖੜ੍ਹੇ ਆ ਕੇ। ਪੰਜਾਬੀਆਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਚਲੇ ਜਾਓ, ਕਿ ਸਾਡੀਆਂ ਲੇਡੀਜ਼ ਆ ਇੱਥੇ ਪੂਜਾ ਕਰ ਰਹੀਆਂ, ਕਿ ਖੜ੍ਹੇ ਨਾ ਹੋਵੋ, ਨਾ ਹੀ। ਸਾਰੇ ਆਓ ਜੀ ਕਹਿੰਦੇ ਆ। ਇਹਨੇ ਮੇਰੇ ਸਾਹਮਣੇ welcome ਕੀਤਾ, ਮੈਨੂੰ ਵੀ ਆਵਾਜ਼ ਮਾਰ ਕੇ ਇਹਨੇ ਸੱਦਿਆ ਕਿ ਇਹਨਾਂ ਨੂੰ ਪਤਾ ਕਿ ਸਿੱਧੂ ਬਾਈ ਵੀਡੀਓ ਬਣਾਉਂਦਾ ਵਾ, ਇਹਨਾਂ ਦਾ ਆਪਣਾ ਚੈਨਲ ਵਾ, ਇਹਨੀ ਚੈਨਲ 'ਤੇ ਬਣੀ, ਇਹਨੇ ਮੈਨੂੰ ਬੁਲਾਇਆ ਕਿ ਇੱਥੇ ਆਓ, ਸਾਡੀ ਵੀ ਵੀਡੀਓ ਬਣਾਓ। ਆਹ ਦੇਖੋ, ਪਾਣੀ ਦੇ ਵਿੱਚ ਕੁਛ ਰੱਖ ਰਿਹਾ। ਮੈਂ ਦੇਖਿਆ ਇੱਕ ਦੂਸਰੇ ਦਾ ਬੋਲਦੇ ਬਹੁਤ ਵਧੀਆ ਢੰਗ ਨਾਲ ਵਾ। ਇਹਨੇ ਹੁੱਲੜ, ਇਹ ਪਟਾਕੇ ਵੀ, ਮੈਂ ਪਹਿਲਾਂ ਸਵੇਰ ਦੇ ਪਟਾਕੇ ਚੱਲਦੇ ਸੀ, ਮੈਂ ਵੀ ਕਿਹਾ ਕਿ ਯਾਰ ਦੀਵਾਲੀ ਨਿਕਲ ਗਈ, ਵਿਸ਼ਵਕਰਮਾ ਡੇ ਵੀ ਨਿਕਲ ਗਿਆ, ਭਾਈ ਦੂਜ ਨਿਕਲ, ਹੁਣ ਪਟਾਕੇ ਕਾਹਦੇ ਚੱਲੀ ਜਾਂਦੇ ਆ? ਇਹ ਕੀ ਲੋਕਾਂ ਦੇ ਦਿਮਾਗ ਨੂੰ ਖਰਾਬ ਹੋ ਗਿਆ। ਦੀਵਾਲੀ 'ਤੇ ਤਾਂ ਮੰਨਿਆ, ਹੁਣ ਪਟਾਕੇ ਸਵੇਰ ਦੇ ਕਾਹਦੇ ਚੱਲੀ ਜਾਂਦੇ ਆ? ਜਦੋਂ ਮੈਂ ਸਵੇਰੇ ਸਵੇਰੇ 6 ਕੁ ਵਜੇ ਮਾਰਨਿੰਗ ਵਾਕ 'ਤੇ ਜਾ ਰਿਹਾ ਤਾਂ ਫਿਰ ਮੈਨੂੰ ਇਹਨਾਂ ਨੇ ਬੁਲਾਇਆ, ਤਾਂ ਮੈਂ ਉੱਥੇ ਜਾ ਕੇ ਦੇਖਿਆ ਤਾਂ ਪਟਾਕਿਆਂ ਦੇ ਕਾਫੀ ਖਿੱਲਰੇ ਸੀ। ਪਰ ਇਹ ਆਪਣੀ ਖੁਸ਼ੀ ਮਨਾ ਰਹੇ। ਚਲੋ, ਅਸੀਂ ਕਿਸੇ ਦੀ ਖੁਸ਼ੀ 'ਚ ਸ਼ਰੀਕ ਹੋਈਏ ਤਾਂ ਵਧੀਆ ਗੱਲ ਆ, ਜੇ ਆਪਾਂ ਇੱਕ ਦੂਜੇ ਧਰਮ ਦਾ ਸਤਿਕਾਰ ਕਰੀਏ, ਪਰ ਵਿੱਚ ਅਧਰਮ ਨਹੀਂ ਹੋਣਾ ਚਾਹੀਦਾ, ਵਿੱਚ ਪਖੰਡਵਾਦ ਨਹੀਂ ਹੋਣਾ ਚਾਹੀਦਾ। ਜੇ ਕੋਈ ਪਖੰਡਵਾਦ ਕਰੇ ਤਾਂ ਮੈਂ ਉੱਥੇ ਵੀਡੀਓ ਬਣਾਉਣ ਜਾਂਦਾ ਨਹੀਂ। ਅਸੀਂ ਪਖੰਡਵਾਦ ਦੇ ਖਿਲਾਫ ਹਾਂ। ਜੇ ਕੋਈ ਆਪਣੇ ਧਰਮ ਨੂੰ ਮੁਤਾਬਕ ਕਰਦਾ, ਕਰ ਲਵੇ। ਜਿਹਦਾ ਕੋਈ ਮੈਸੇਜ ਆਮ ਪਬਲਿਕ 'ਚ ਮਾੜਾ ਜਾਵੇ, ਉਹ ਅਸੀਂ ਵੀਡੀਓ ਬਣਾ ਕੇ ਨੈੱਟ 'ਤੇ ਨਹੀਂ ਪਾਉਂਦੇ। ਜਿਹਦਾ ਮੈਸੇਜ ਵਧੀਆ ਜਾਵੇ, ਉਹ ਚੀਜ਼ ਅਸੀਂ ਨੈੱਟ 'ਤੇ ਆਪਣੇ ਚੈਨਲ 'ਤੇ ਪਾਉਂਦੇ ਹਾਂ। ਹੁਣ ਇਹ ਚੀਜ਼ ਵਧੀਆ ਲੱਗੀ, ਮੈਨੂੰ ਵਧੀਆ ਲੱਗੀ ਆ, ਤੁਹਾਨੂੰ ਵੀ ਵਧੀਆ ਲੱਗੂਗੀ, ਹੋਰ ਵੀ ਜਨਤਾ ਨੂੰ ਵਧੀਆ ਲੱਗੂਗੀ। ਇਹ ਨਵੀਂ ਚੀਜ਼ ਹੈ ਇੱਕ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ, 64 ਸਾਲ ਦੀ ਮੇਰੀ ਉਮਰ ਹੋ ਗਈ ਆ, ਇਹ ਪਹਿਲੀ ਵਾਰੀ ਮੈਂ ਵੀ ਦੇਖਿਆ। ਪਰ ਸੁਣਦੇ ਹਾਂ ਕਿ ਲੁਧਿਆਣੇ, ਜਲੰਧਰ ਬਹੁਤ ਇਹ ਹੁੱਲੜਬਾਜ਼ੀ ਪ੍ਰਵਾਸੀ ਮਚਾਉਂਦੇ ਆ, ਪਰ Kot Fatuhi ਦੇ ਵਿੱਚ ਨਹੀਂ ਇਹੋ ਜਿਹੀ ਕੋਈ ਗੱਲ। ਬਹੁਤ ਆਵਾਜ਼ ਹੀ ਨਹੀਂ ਸੁਣਦੀ ਇੱਕ ਦੂਜੇ, ਇਸ਼ਾਰਿਆਂ ਨਾਲ ਜ਼ਿਆਦਾ ਕੰਮ ਕਰ ਰਹੇ ਆ। ਜੋ ਵੀ ਆ, ਤੁਹਾਨੂੰ ਆਵਾਜ਼ ਨਾ ਸੁਣੂਗੀ ਇਹਨਾਂ ਦੀ ਕੋਈ ਵੀ। ਇਹ ਹੁਣ ਆਵਾਜ਼ ਮੈਂ ਤਾਂ ਆਪਣੀ ਲਾਈ ਆ ਸਾਰੀ ਵੀਡੀਓ ਦੇ ਵਿੱਚ, ਇਹਨੀ ਪਿੱਛੇ ਆਪਣਾ ਉੱਧਰਲੇ ਭਜਨ ਲਾਏ ਹੋ ਆ, ਇਹ ਬਿਹਾਰੀ ਲੋਕ ਆ ਇਹ, ਕਿ ਉਹਨੂੰ ਕੀ ਭੋਜਪੁਰੀ, ਉਹ ਮੈਨੂੰ ਵੀ ਨਹੀਂ ਸਮਝ ਆਉਂਦੀ ਆ। ਫਿਰ ਜੇ ਮੈਂ ਉਹ ਪਿੱਛੇ ਲੱਗਾ ਰਹਿੰਦਾ, ਫਿਰ ਕਾਪੀਰਾਈਟ ਆ ਜਾਣਾ, ਫਿਰ ਵੀਡੀਓ ਦਾ ਫਿਰ ਫਾਇਦਾ ਕੋਈ ਨਹੀਂ ਹੋਣਾ ਸਾ। ਉਹ ਕਾਪੀਰਾਈਟ ਤੋਂ ਬਚਣ ਦੇ ਲਈ ਅਸੀਂ ਆਪਣੀ ਆਵਾਜ਼ ਵਿੱਚ ਸੈਟਿੰਗ ਕਰ ਰਹੇ ਹਾਂ, ਐਡਿਟ ਕਰ ਰਹੇ ਹਾਂ। ਉਹ ਦੇਖੋ ਬੀਬੀ ਹੁਣ ਬਾਹਰ ਨਿਕਲ ਕੇ ਆ ਕੇ ਤੇ ਉਹ ਮੱਥਾ ਟੇਕ ਰਹੀ ਆ। ਹੁਣ ਦੇਖੋ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਔਖਾ ਫਿੱਕਾ, ਕੋਈ ਕਿਸੇ ਤਰ੍ਹਾਂ ਘਬਰਾਉਂਦਾ ਨਹੀਂ। ਅੱਜ ਪੰਜਾਬੀ ਆਪਣੇ ਧਰਮ ਸਥਾਨਾਂ ਦੇ ਘਬਰਾਉਂਦੇ ਕਈ, ਉੱਚੀ ਬੋਲਦੇ, ਕਹਿੰਦੇ ਇਹ ਨਹੀਂ, ਬੜੇ ਸ਼ਾਂਤੀ ਨਾਲ ਲੱਗੇ ਹੋ, ਕੋਈ ਕਿਸੇ ਮੂੰਹ ਚੋਂ ਆਵਾਜ਼ ਨਹੀਂ ਨਿਕਲਣੀ, ਕੋਈ ਬੱਚੇ ਵੀ ਕੋਈ ਸ਼ੋਰ ਨਹੀਂ ਮਚਾਉਂਦੇ, ਐਨ ਸ਼ਾਂਤੀ ਨਾਲ ਖੜ੍ਹੇ ਆ। ਆਹ ਦੇਖੋ, ਇੱਕ ਬਾਈ ਹੋਰ ਆ ਗਿਆ, ਕਿੱਦਾਂ ਨਮਸਕਾਰ ਕਰਦਾ ਆ ਰਿਹਾ ਹੱਥ ਜੋੜ ਕੇ। ਇਹਨਾਂ ਨੇ ਪੰਜਾਬੀਆਂ ਤੋਂ ਇਹ ਤਾਂ ਸਿੱਖਿਆ ਹੀ ਆ ਕਿ ਇੱਦਾਂ ਇੱਕ ਦੂਜੇ ਦਾ ਸਤਿਕਾਰ ਕਰੀਦਾ। ਇਹ ਜਿਹੜਾ ਉਹ ਮੀਆਂ ਬੀਬੀ ਦੋਵੇਂ ਖੜ੍ਹੇ, ਪੀਲੀ ਕੁੜਤੇ ਵਾਲਾ ਤੇ ਚਿੱਟੇ ਪਜਾਮੇ ਵਾਲਾ, ਉਹਦੇ ਨਾਲ ਲਾਲ ਸਾੜੀ ਵਾਲੀ ਉਹਦੀ ਘਰ ਵਾਲੀ ਆ। ਤਾਂ ਇਹ ਇੱਥੇ Kot Fatuhi 'ਚ ਮਹਿੰਦੀ ਲਾਉਣ ਦਾ ਕੰਮ ਕਰਦੇ ਆ। ਬਿਹਾਰ ਦੇ ਕਈ ਵਾਰੀ ਨੇਪਾਲ 'ਚ ਵੀ ਘੁੰਮਣ ਜਾਂਦੇ ਆ, ਵੀਡੀਓ ਮੈਂ ਦਿਖਾਉਂਦਾ ਹੁੰਦਾ। ਤੇ ਇਹ ਨਹੀਂ ਬੀਬੀਆਂ ਦਾ ਤਿੰਨ ਚਾਰ ਹੈੱਡ ਬਣਾਈਆਂ, ਉਹ ਜੋ ਕਰਦੀਆਂ ਉਹ ਸਹੀ ਕਰ ਰਹੀਆਂ। ਇਹ ਪੱਲੂ ਫੇਰ ਹੌਲੀ ਹੌਲੀ ਮਿੱਟੀ ਲਾ ਰਹੀ ਆ ਸਾੜੀ ਦੇ ਪੱਲੂ ਨੂੰ। ਮਿੱਟੀ ਨੂੰ ਜ਼ਰੂਰ ਟੱਚ ਕਰਦੇ, ਕੋਈ ਇਹਨਾਂ ਦੀ ਕੋਈ ਆਪਣੇ ਇਸ ਧਰਮ ਦੇ ਮੁਤਾਬਕ ਕੋਈ ਹੋਊਗੀ ਮਾਨਤਾ, ਕੋਈ ਜ਼ਰੂਰੀ ਆ। ਮਿੱਟੀ ਨਾਲ ਟੱਚ ਕਰਕੇ ਫਿਰ ਤੇ ਕੁਛ ਰੱਖਣਾ ਇਹਨੇ। ਬਹੁਤ ਹਿਸਾਬ ਨਾਲ ਇੱਥੇ ਪੈਰ ਰੱਖਣਾ, ਕਿਉਂਕਿ ਸਾਡਾ ਏਰੀਆ ਚੀਕਣੀ ਮਿੱਟੀ ਦਾ ਵਾ, ਪੈਰ ਝੱਟ ਤਿਲਕ ਜਾਂਦਾ। ਇਹ ਮੈਂ ਤੁਹਾਨੂੰ ਸਾਰਾ ਏਰੀਆ ਦਿਖਾਊਂਗਾ, ਬਹੁਤ ਵਧੀਆ ਲੱਗਦਾ। ਆਹ ਫਰੂਟ ਦੀਆਂ ਮੇਰਾ ਖਿਆਲ ਪੰਜ ਛੇ ਟੋਕਰੀਆਂ ਪਈਆਂ, ਭਾਰੀਆਂ ਵਾ, 10-10 ਕਿਲੋ ਵੇਟ ਵਾਲੀਆਂ ਵੀ ਹੁੰਦੀਆਂ। ਹਰ ਤਰ੍ਹਾਂ ਦਾ ਨਹੀਂ ਫਰੂਟ ਵਿੱਚ ਰੱਖਿਆ ਵਾ। ਮੈਂ ਦੇਖਦਾ ਕਿ ਸਾਡੇ ਤਾਂ ਬੱਚੇ ਜੀ ਸ਼ੋਰ ਮਚਾ ਹੀ ਦਿੰਦੇ, 2-2, 4-4 ਸਾਲ ਦੇ। ਇਹਨਾਂ ਦੇ ਬੱਚੇ ਵੀ ਇੱਥੇ ਬਹੁਤ ਸ਼ਾਂਤੀ ਦੇ ਨਾਲ ਖੜ੍ਹੇ ਆ, ਕੋਈ ਰੋਂਦਾ ਨਹੀਂ ਹੈਗਾ। ਸਭ ਐਨ ਜਿੱਦਾਂ ਕਹਿੰਦੇ ਨਿਮਾਣੇ ਸ਼ਰਧਾਲੂ ਬਣ ਕੇ ਖੜ੍ਹੇ ਆ।
ਮੈਂ ਗੁਬਾਰਾ ਇੱਕ ਪਾਣੀ 'ਚ ਡਿੱਗ ਪਿਆ। ਬਾਕੀ ਜਿੱਦਾਂ ਵੀ ਆ, ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਆ। ਤੁਸੀਂ ਸਾਡੇ ਕੋਲ ਵੀਡੀਓ ਬਣਾਉਣੀ ਚਾਹੁੰਦੇ ਆ ਤਾਂ ਸਾਡਾ ਸੰਪਰਕ ਨੰਬਰ ਹੈਗਾ, ਸਾਡਾ ਕੰਟੈਕਟ ਕਰਨਾ ਚਾਹੁੰਦੇ ਆ, 9855719816, 9855719816, ਅੱਡਾ Kot Fatuhi, ਬਲਾਕ ਮਾਹਿਰਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਤਾਂ ਤੁਸੀਂ ਕਿਤੇ ਵੀ ਜਦੋਂ ਆਉਣਾ ਹੋਵੇ, ਜੇ ਤੁਹਾਨੂੰ ਮੇਰਾ ਘਰ ਨਾ ਲੱਭੇ ਤਾਂ ਇੱਕ ਹੋਰ ਛੋਟਾ ਨਾਮ ਮੇਰਾ ਲਓ, ਸਿੱਧੂ ਪੱਤਰਕਾਰ ਕਰਕੇ, ਜਿਹਨੂੰ ਮਰਜ਼ੀ ਪੁੱਛ ਲਓ ਕਿ ਮੇਰਾ ਘਰ, ਭਾਵੇਂ ਕਿਸੇ 8-10 ਸਾਲ ਦੇ ਬੱਚੇ ਨੂੰ ਪੁੱਛ ਲਵੋ, ਉਹ ਵੀ ਮੇਰਾ ਘਰ ਤੁਹਾਨੂੰ ਦੱਸ ਦਊਗਾ। ਜਦ ਤੁਸੀਂ ਸਿੱਧੂ ਪੱਤਰਕਾਰ ਪੁੱਛੋਗੇ ਤਾਂ ਉਹ ਤੁਹਾਨੂੰ ਉਸੇ ਵੇਲੇ ਘਰ ਦੱਸ ਦਊਗੇ। ਕਿਉਂਕਿ ਸਾਡਾ ਸਿੱਧੂ ਹੈਲਥ ਸੈਂਟਰ ਵੀ ਚੱਲਦਾ ਵਾ, ਜਿੱਥੇ ਅਸੀਂ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ ਦਵਾਈਆਂ ਤੋਂ ਬਗੈਰ। ਉਹ ਉੱਥੇ ਵੀ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਆ। ਮੈਂ ਨੰਬਰ ਤਾਂ ਹੀ ਆਪਣਾ ਵਾਰ-ਵਾਰ ਦੱਸਦਾ, ਕਿਤੇ ਵੀ ਮੇਰੀ ਲੋੜ ਪੈਂਦੀ ਆ, ਮੇਰੇ ਨਾਲ ਕੰਟੈਕਟ ਕਰੋ। ਕੋਈ ਤੁਹਾਨੂੰ ਲੱਗਦਾ ਕਿ ਨਿਊਜ਼ ਚੈਨਲ 'ਤੇ ਚੱਲਣ ਵਾਲੀ ਆ, ਤਾਂ ਮੈਨੂੰ ਉਸੇ ਵੇਲੇ ਤੁਰੰਤ ਮੈਨੂੰ ਫੋਨ 'ਤੇ ਕੰਟੈਕਟ ਕਰੋ, 9855719816, 9855719816। ਮੈਂ Kot Fatuhi ਅੱਡੇ ਦੇ ਵਿੱਚ ਹੀ ਰਹਿੰਦਾ, ਬੱਸ ਸਟੈਂਡ ਦੇ ਕੋਲ। ਤਾਂ ਮੈਂ ਤੁਹਾਡੇ ਕੋਲ ਉਸੇ ਵੇਲੇ 2-4 ਮਿੰਟ ਦੇ ਵਿੱਚ ਹੀ ਹਾਜ਼ਰ ਹੋ ਜਾਣਾ। ਆਹ ਦੇਖੋ, ਹੁਣ ਤੁਸੀਂ ਦੇਖ ਰਹੇ ਆ ਕਿ ਆਹ ਕਿਵੇਂ ਉਹਨੇ ਆਲੇ ਦੁਆਲੇ ਹਾਰ ਸ਼ਿੰਗਾਰ ਲਾਇਆ ਵਾ। ਇਹ ਹੁਣ ਇੱਕ ਦੂਜੀ ਦੇ ਸੰਧੂਰ ਲਾਉਂਦੀਆਂ। ਇਹ ਸੰਧੂਰ ਸਿਰ ਦੇ ਗੱਭਿਓਂ ਸ਼ੁਰੂ ਕਰਕੇ ਹੈ ਨਾ, ਜਿੱਥੇ ਆਪਣਾ ਨੱਕ ਆ ਕੇ, ਨੱਕ ਦੀ ਚੁੰਝ ਕਹਿ ਲਓ, ਨੱਕ ਜਿੱਥੇ ਸਾਡਾ ਖਤਮ ਹੁੰਦਾ, ਨਾਸਾਂ ਤੱਕ ਇੱਥੇ ਲਿਆਉਂਦੀਆਂ, ਉੱਤੋਂ ਐਨ ਲਾਈਨ ਬੰਨ੍ਹਦੀਆਂ ਅਤੇ ਮੱਥੇ 'ਤੇ ਵੀ ਤ੍ਰਿਸ਼ੂਲ ਬਣਾਉਂਦੀਆਂ, ਜਿੱਦਾਂ ਸ਼ਿਵ ਭੋਲੇਨਾਥ ਦਾ। ਆਹ ਦੇਖੋ ਹੁਣ ਪਿਆਰ ਨਾਲ ਮਿਲਦੀਆਂ ਇੱਕ ਦੂਜੀ ਨੂੰ। ਫਿਰ ਇਹਨੇ ਪੈਰੀਂ ਹੱਥ ਵੀ ਲਾਉਣਾ। ਦੇਖੋ, ਦੋ ਇੱਕ ਦੂਜੇ ਦੇ ਲਾਉਂਦੀਆਂ ਕਿ ਜਾਂ ਇੱਕੋ ਲਾਉਂਦੀਆਂ? ਇੱਕ ਨੇ ਤਾਂ ਲਾਤਾ, ਇਹ ਹੁਣ ਉਹ ਦੂਜੀ ਨੇ ਵੀ ਲਾਤਾ। ਪਹਿਲਾਂ ਮਿਲੀਆਂ ਜੱਫੀਆਂ ਪਾ ਕੇ, ਫਿਰ ਇੱਕ ਦੂਜੇ ਦੇ ਪੈਰੀਂ ਹੱਥ ਲਾਇਆ, ਸਤਿਕਾਰ ਕੀਤਾ ਇਹਨੇ। ਇਹ ਹੁਣ ਉਹ ਦੂਜੇ ਬੰਦੇ ਨੇ ਵੀ ਲਾਇਆ ਪੈਰੀਂ ਹੱਥ ਇਹਦੇ।
ਇਹ ਸੀਨੀਅਰ ਆ ਇਹਨਾਂ ਚੋਂ, 55-56 ਸਾਲ ਦੀ ਔਰਤ ਵਾ, ਇਹਦੇ ਪੈਰੀਂ ਹੱਥ ਸਾਰੇ ਲਾਉਂਦੇ ਆ। ਹੁਣ ਇਹਦੀ ਵੀ ਸੰਧੂਰ ਲਾਉਣ ਲੱਗੀ ਆ। ਇਹ ਜਿਹੜੀ ਸੰਧੂਰ ਲਾਉਂਦੀ ਆ, ਨੌਜਵਾਨ ਆ, ਇਹ 45 ਕੁ ਸਾਲ ਦੀ ਆ, ਕਿਉਂ ਮੈਂ ਇਹਨਾਂ ਨੂੰ ਨਿੱਜੀ ਤੌਰ 'ਤੇ ਜਾਣਦਾ। ਹੁਣ ਸੰਧੂਰ ਜਿੱਦਾਂ ਸ਼ਿਵ ਭੋਲੇਨਾਥ ਦਾ ਤ੍ਰਿਸ਼ੂਲ ਹੁੰਦਾ, ਇੱਦਾਂ ਇਹਨੇ ਤ੍ਰਿਸ਼ੂਲ ਬਣਾਉਣਾ ਉੱਥੇ। ਇਹ ਬੀਬੀਆਂ ਸਾਰੀਆਂ ਦੇ ਮੱਥਿਆਂ 'ਤੇ ਤ੍ਰਿਸ਼ੂਲ ਬਣਾਇਆ। ਉਹਦਾ ਪੂਜਾ ਤਾਂ ਕਹਿੰਦੇ ਅਸੀਂ ਛੱਠ ਪੂਜਾ, ਛੱਠ ਮਾਤਾ ਦਾ ਅਸੀਂ ਇਹ ਕਰ ਰਹੇ ਹਾਂ, ਪਰ ਜਦੋਂ ਸੰਧੂਰ ਲਾਉਂਦੀਆਂ ਫਿਰ ਭੋਲੇਨਾਥ ਦਾ ਤ੍ਰਿਸ਼ੂਲ ਬਣਾਉਂਦੀਆਂ, ਕੋਈ ਨਾ ਕੁਛ ਭੋਲੇਨਾਥ ਦਾ ਵੀ ਵਿੱਚ, ਸ਼ਿਵ ਭੋਲੇਨਾਥ ਦਾ ਵੀ ਹੈ। ਹੁਣ ਮੈਂ ਬਹੁਤਾ ਨੇੜਿਓਂ ਨਹੀਂ ਤੁਹਾਨੂੰ ਦਿਖਾ ਸਕਦਾ, ਕਿਉਂਕਿ ਅਸੀਂ ਦੂਜੇ ਥਾਂ ਆਏ ਹਾਂ, ਪ੍ਰਵਾਸੀ ਦੇ ਆਏ ਹਾਂ, ਕਿ ਬੜਾ ਔਰਤਾਂ ਦੇ ਨੇੜੇ ਹੁੰਦਾ ਚੰਗਾ ਵੀ ਨਹੀਂ ਲੱਗਦਾ ਕੈਮਰਾ। ਇਹ ਤੁਸੀਂ ਦੇਖ ਸਕਦੇ ਆ। ਸਿਰ ਦੇ ਨਹੀਂ, ਗੱਭਿਓਂ ਲਿਆ ਕੇ ਨੱਕ ਦੀ ਚੁੰਝ ਤੱਕ ਲਿਆ ਕੇ, ਤੇ ਵਧੀਆ ਜੱਚਦਾ ਵੀ ਹੈ, ਮੈਂ ਦੇਖਿਆ ਇਹਨਾਂ ਨੂੰ। ਹੁਣ ਜਿਹੜੀ ਸੀਨੀਅਰ ਔਰਤ ਆ, ਉਹਦੇ ਪੈਰੀਂ ਹੱਥ ਸਾਰੇ ਲਾਉਂਦੇ ਆ, ਫਿਰ ਉਹ ਆਸ਼ੀਰਵਾਦ ਦਿੰਦੀ ਆ। ਇਹ ਹੁਣ ਗਲੇ ਲੱਗ ਲੱਗ ਕੇ ਮਿਲਦੀਆਂ। ਇਹ ਛੋਟੀ ਉਮਰ ਦੀ ਬੜੀ ਉਮਰ ਦੇ ਪੈਰੀਂ ਹੱਥ ਲਾਉਂਦੀ ਆ। ਇਹ ਮੀਆਂ ਬੀਬੀ ਦੋਨੇ ਜਿਹੜੇ ਪੈਰੀਂ ਹੱਥ ਲਾਉਂਦੇ ਆ। ਜਿਹੜੇ ਮੂਹਰੇ ਕੋਈ ਕੰਮ ਕਰਦੀਆਂ ਨੇ, ਸਾੜੀਆਂ ਲਾਈਆਂ ਵਾ, ਨਵੀਆਂ ਸਾੜੀਆਂ ਨੇ, ਬਹੁਤ ਮਹਿੰਗੇ ਤੇ ਮਹਿੰਗੇ ਕੱਪੜੇ ਪਾਏ ਵਾ। ਇਹ ਤਿੰਨ ਚਾਰ ਜਣੀਆਂ ਵਾ, ਇਹ ਮੂਹਰੇ ਹੋ ਕੇ ਕੰਮ ਕਰਦੀਆਂ। ਦੋ ਦੋ ਚਾਰ ਜਣੀਆਂ ਇਹ। ਜਿਹੜੀਆਂ ਸਿਵਲ ਵਾਲੀਆਂ ਵਾ, ਜਿਹੜੀਆਂ ਕੱਪੜੇ ਆਮ ਹੀ ਪਾਏ ਵਾ ਪੰਜਾਬੀ, ਉਹਨੂੰ ਥੋੜ੍ਹੇ ਘੱਟ ਹੁੰਦੀਆਂ ਮੋਹਰ ਨੂੰ। ਇਹ ਚਾਰ ਜਣੀਆਂ ਇਹਨਾਂ ਦੀਆਂ ਹੈੱਡ ਬਣੀਆਂ ਵਾ ਕਿ ਇਹੀ ਦੇਖ ਕੇ ਕਰ ਰਹੀਆਂ ਜਿੱਦਾਂ ਵੀ ਕਰਨਾ। ਹੁਣ ਪ੍ਰੋਗਰਾਮ ਤਕਰੀਬਨ ਸਮਾਪਤੀ ਵੱਲ ਆ ਰਿਹਾ ਵਾ। ਇਹ ਅੰਤਮ ਛੋਹਾਂ 'ਤੇ ਆ, ਛੱਠ ਪੂਜਾ ਦਾ ਕੰਮ ਅੰਤਮ ਛੋਹਾਂ 'ਤੇ ਚੱਲ ਰਿਹਾ। ਹੁਣ ਇੱਕ ਟਿੱਕਾ ਹੀ ਲੱਗਦਾ ਹੈ ਲਾਸਟ ਵਿੱਚ, ਔਰ ਇੱਕ ਦੂਜੇ ਦਾ ਸਤਿਕਾਰ ਵੀ ਕਰਦੀ ਆ।
ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਛੱਠ ਪੂਜਾ ਬਾਰੇ ਪੁੱਛਾਂਗੇ ਕਿ ਇਹਦਾ ਕੀ ਮਤਲਬ ਆ, ਕਿਵੇਂ ਮਨਾਉਂਦੇ ਆ, ਕੀ ਇਹਦਾ ਮਤਲਬ ਆ। ਫਿਰ ਜੇ ਇਹਨਾਂ ਦਾ ਕੰਮ ਪੂਰਾ ਹੋ ਲੈਣ ਦਿਓ, ਫਿਰ ਆਪਾਂ ਇਹ ਕਰਾਂਗੇ। ਇਹ ਝੋਨੇ ਦੇ ਵੱਢ ਵਾ, ਜਿੱਥੇ ਨਾਲ ਖੇਤ ਵਾਹਿਆ, ਜਦੋਂ ਵਾਈਟ ਜਿੱਦਾਂ ਬੰਗਲੇ ਹੁੰਦੇ ਇੱਦਾਂ ਲੱਗਦੇ ਆ, ਪਰ ਉਹ ਕਾਗਜ਼ੇ ਪਏ ਆ। ਪਰ ਜਿਹੜਾ ਇੱਥੇ ਦਾ ਮਾਹੌਲ ਆ, ਉਹ ਸ਼ਾਂਤੀਪੂਰਵਕ ਆ। ਕੋਈ ਕਿਸੇ ਤਰ੍ਹਾਂ ਉੱਚਾ ਨੀਵਾਂ ਨਹੀਂ ਬੋਲਦਾ, ਮਾੜਾ ਚੰਗਾ ਤਾਂ ਸ਼ਬਦ ਕਿਸੇ ਨੇ ਕੀ ਬੋਲਦਾ, ਉੱਦਾਂ ਵੀ ਨਹੀਂ ਉੱਚੀ ਬੋਲਦੇ। ਬੀਬੀਆਂ ਜਿਹੜੀਆਂ ਇਹ ਇਸ਼ਾਰਿਆਂ ਨਾਲ ਕੰਮ ਕਰ ਰਹੀਆਂ, ਇਸ਼ਾਰਾ ਦੇਖਦੀਆਂ, ਉਹ ਚੀਜ਼ ਫੜਾਉਂਦੀਆਂ ਪਕੜਾ ਤੋਂ ਵੀ ਜੇ ਕਹਿੰਦੀਆਂ ਤਾਂ ਬਹੁਤ ਸਲੋ ਆਵਾਜ਼ 'ਚ, ਮੈਨੂੰ ਵੀ ਨਹੀਂ ਸੁਣਦਾ ਕਿ ਕੀ ਕਹਿੰਦੀਆਂ, ਇੱਕ ਦੂਜੇ ਨੂੰ ਇਸ਼ਾਰੇ ਜਿਹੇ ਨਾਲ ਸਮਝਾਉਂਦੀਆਂ। ਇਹ ਅਜੇ ਸੰਧੂਰ ਲਾਉਂਦੀਆਂ ਆਈਆਂ, ਅਜੇ ਆਹ ਇਹਦੇ ਵੀ ਸੰਧੂਰ ਲਾਉਂਦੀਆਂ। ਦੇਖੋ, ਨੱਕ ਦੀ ਚੁੰਝ ਤੋਂ ਸ਼ੁਰੂ ਕੀਤਾ, ਸਿਰ ਦੀ ਚੋਟੀ ਤੱਕ ਜਾਣਾ। ਹੁਣ ਦੇਖੋ ਕੀ ਕਹਿੰਦੀਆਂ, ਦੇਖੋ ਗੱਲਬਾਤ ਕਰਦੀਆਂ ਬਿਲਕੁਲ ਇੱਕ ਦੂਜੇ ਨੂੰ ਲਾਗੇ ਹੋਏ, ਜਿਹੜਾ ਦੂਜੇ ਨੂੰ ਨਾ ਸੁਣੇ, ਇੱਦਾਂ ਤਕਰੀਰ ਕਰਦੇ ਆ। ਇਹਨੂੰ ਨਾਲ ਦੀ ਸਾਥਣ ਨੂੰ ਫੜਾਤਾ ਕੁਛ, ਇਹ ਉਹ ਵੀ ਉਹਦੇ ਪੈਰੀਂ ਹੱਥ ਲਾਉਂਦੀ ਆ। ਸਤਿਕਾਰ ਹੀ ਕਹਿੰਦੇ ਨੇ, ਸਤਿਕਾਰ ਕਰਨਾ। ਇਹ ਲਿਫਾਫੇ ਦੇ ਵਿੱਚ ਹੁਣ ਜਿੱਦਾਂ ਪੰਜਾਬੀ ਵਿੱਚ ਆ ਗਏ ਆ, ਇਹ ਮੈਨੂੰ ਹੁਣ ਇਹ ਨਹੀਂ ਸੱਦੇ ਹੋ ਜਾਂ ਦੇਖਣ ਨੂੰ ਉੱਦਾਂ ਆ ਗਏ ਆ। ਤਿੰਨ ਚਾਰ ਕੁ ਪੰਜਾਬੀ ਆ ਗਏ ਵਿੱਚ।
ਇਹ ਕੇਲੇ ਦੇ ਰਹੀ ਆ, ਹੁਣ ਵੀ ਆਪਣੀ ਸਾੜੀ ਦੇ ਪੱਲੂ 'ਚ ਪਵਾਏ ਆ, ਕੋਈ ਸਮਾਨ ਫੜਾਇਆ। ਹੁਣ ਪੂਜਾ ਨੂੰ ਅੰਤਮ ਸ਼ੋਹਾ ਦੇ ਰਹੀਆਂ ਜੀ। ਆਹ ਦੇਖ ਲਓ ਤੁਸੀਂ, ਜਿੱਦਾਂ ਦੁਸਹਿਰੇ 'ਚ ਰਾਵਣ ਦੀ ਲੰਕਾ ਬਣਾਈ ਹੁੰਦੀ ਆ, ਇੱਦਾਂ ਇਹਨੇ ਬਣਾਇਆ ਵਾ, ਸਜਾਵਟ ਪੂਰੀ ਕੀਤੀ ਵਾ। ਮੇਰੇ ਖਿਆਲ ਇਹਨੂੰ ਕੱਲ੍ਹ ਦੇ ਲੱਗੇ ਹੋਣੇ ਬਣਾਉਣ, ਕਿਉਂਕਿ ਜਿੰਨਾ ਕੁ ਟੋਆ ਪੱਟਦਾ ਇਹ 2 ਦਿਨ ਲੱਗ ਗਏ ਹੋਣੇ। ਇਹ ਟੋਆ ਪੱਟਦੇ ਨੂੰ 2-3 ਦਿਨ 'ਚ ਇਹ ਪੱਟ ਹੋਇਆ ਹੋਣਾ, ਇਹ ਕਿਹੜਾ ਮਸ਼ੀਨ ਲਿਆ ਕੇ ਪਟਾਇਆ ਇਹਨੇ। ਇੱਕ ਔਰਤ ਦੂਜੀ ਦੇ ਪੈਰੀਂ ਹੱਥ ਲਾਉਂਦੀ ਆ, ਦੋਨੇ ਵੀ ਵਾਰੀ ਵਾਰੀ ਲਾਉਂਦੀਆਂ। ਜੇ ਤੁਸੀਂ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਲਾਈਵ ਕਰਾਉਣਾ ਚਾਹੁੰਦੇ ਆ, ਸਾਡੇ ਨਾਲ ਸੰਪਰਕ ਕਰੋ। ਮੈਂ ਤੁਹਾਡਾ ਆਪਣਾ kulwarn singh Sidhu, ਅੱਡਾ Kot Fatuhi, ਬਲਾਕ ਮਾਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ। ਅਤੇ ਸਾਡੇ ਨਾਲ ਸੰਪਰਕ ਕਰੋ 9855719816, 98557 19816। ਇਹ ਆਹ ਗੁਰਮੇਲ ਸਿੰਘ ਆ ਗਿਆ ਜੀ, ਉਹਨੂੰ ਪ੍ਰਸ਼ਾਦ ਦਿੰਦੇ ਆ। Kot Fatuhi ਦਾ ਸਾਬਕਾ ਸਰਪੰਚ ਗੁਰਮੇਲ ਸਿੰਘ ਆਉਂਦੇ, ਉਹਨੂੰ ਪ੍ਰਸ਼ਾਦ ਦਿੱਤਾ, ਆਉਂਦੇ ਆਪਣੇ ਨਾਲ ਉਹ ਸਾਥੀ ਨੂੰ ਫੜਾਉਂਦੇ ਆ। ਆ ਗਿਆ, ਅੱਗੇ ਨੂੰ ਆ ਗਿਆ। ਇਹ ਗੁਰਮੇਲ ਸਿੰਘ ਸਾਬਕਾ ਸਰਪੰਚ। ਇਹਦੇ ਖੇਤ ਦੇ ਵਿੱਚ ਆ ਇਹ ਜਿਹੜੀ ਪੂਜਾ ਹੋ ਰਹੀ ਆ। ਵਿੱਚ ਵੀ ਸ਼ਾਮਲ ਹੋ ਗਿਆ ਸੀ।
ਗੁਰਮੇਲ ਸਿੰਘ ਹੋਣਾਂ ਕੋਈ ਇਹਨਾਂ ਨਾਲ ਗੱਲਬਾਤ ਕਰ ਰਿਹਾ। ਇਹ ਨੌਜਵਾਨ ਮੁੰਡਾ, ਉਹ ਜਿਹੜੀ ਸੀਨੀਅਰ ਬੀਬੀ ਆ, ਉਹਦੇ ਹੁਣ ਪੈਰ ਵੀ ਨਹੀਂ ਕਹਿੰਦੇ ਚੰਗੇ ਲੱਗਦੇ, ਚਰਨ ਧੋ ਰਿਹਾ ਜੀ। ਹਾਂ, ਪੈਰਾਂ ਨੂੰ ਸਾਫ਼ ਕੀਤਾ, ਉਹਨੇ ਆਸ਼ੀਰਵਾਦ ਦਿੱਤਾ। ਇਹ ਤੁਸੀਂ ਕੋਟ ਛੱਠ ਪੂਜਾ ਦੇਖ ਰਹੇ ਜੀ। ਇਹ ਸਾਨੂੰ ਆਪਣੇ ਵਿਚਾਰ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਹੈ। ਅਸੀਂ ਵੀ ਇਹ ਛੱਠ ਪੂਜਾ ਦੀ ਪਹਿਲੀ ਵਾਰੀ ਬਣਾਈ ਹੈ ਜੀ, ਅੱਗੇ ਕਦੇ ਨਹੀਂ ਬਣਾਈ ਆ। ਆਹ ਪੰਜਾਬੀ ਆ ਗੁਰਮੇਲ ਸਿੰਘ ਸਾਬਕਾ ਸਰਪੰਚ Kot Fatuhi, ਤੇ ਉਹਦੇ ਨਾਲ ਇੱਕ ਹੋਰ ਪੰਜਾਬੀ, ਉਹ ਪਰਨਾ ਮੁੰਡੇ ਨੇ ਬੰਨ੍ਹਿਆ, ਉਹ ਵੀ ਆਇਆ। ਇਹ ਤਿੰਨ ਚਾਰ ਕੁ ਜਣੇ ਪੰਜਾਬੀ ਆ, ਚਾਰ ਇੱਥੇ ਖੜ੍ਹੇ, ਪੰਜਵਾਂ ਮੈਂ ਆ। ਇਹ ਹੁਣ ਅਖਬਾਰ ਪਾੜ ਪਾੜ ਕੇ ਇਹ ਬੀਬੀਆਂ ਪ੍ਰਸ਼ਾਦ ਦਿੰਦੀਆਂ। ਹੁਣ ਤਕਰੀਬਨ ਛੱਠ ਪੂਜਾ ਦੀ ਸਮਾਪਤੀ ਆ, ਇਹ ਸਮਾਪਤੀ ਵੱਲ ਨੂੰ ਜਾ ਰਿਹਾ ਆ। ਇਹ ਤੁਸੀਂ ਛੱਠ ਪੂਜਾ Kot Fatuhi ਤੋਂ ਦੇਖ ਰਹੇ ਆ। Kot Fatuhi ਬੜਾ ਮਸ਼ਹੂਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਵਾ, ਨਜ਼ਦੀਕ ਮਾਲਪੁਰ। ਮਾਲਪੁਰ ਤੋਂ ਫਗਵਾੜਾ ਰੋਡ ਜਿਹੜਾ ਨਿਕਲਦਾ ਵਾ, ਇਹ ਵਾਇਆ Kot Fatuhi ਬੱਸ ਜਾਂਦੀ ਆ। ਬਿਸਤ ਦੁਆਬਾ ਨਹਿਰ ਦੇ ਉੱਤੇ ਇਹ ਪਿੰਡ ਵਸਿਆ ਵਾ, ਜਿੱਥੇ ਪ੍ਰਵਾਸੀ ਵੱਡੀ ਗਿਣਤੀ 'ਚ ਰਹਿੰਦੇ ਆ। ਇੱਥੇ ਇਹ ਸਬਜ਼ੀ ਦੀਆਂ ਤੇ ਮਹਿੰਦੀ ਦਾ ਕੰਮ ਜ਼ਿਆਦਾ ਕਰਦੇ ਆ। ਇੱਥੇ Kot Fatuhi ਨੇ ਇੱਦਾਂ ਜਿਵੇਂ ਹੁਣ ਛੱਠ ਪੂਜਾ ਚੱਲ ਰਹੀ ਆ, ਕੋਈ ਹੁੱਲੜਬਾਜ਼ੀ ਨਹੀਂ ਮਚਾਉਂਦੇ, ਐਨ ਚੁੱਪਚਾਪ ਕਰਦੇ ਆ। ਕਿਸੇ ਨੇ ਕੋਈ ਨਸ਼ਾ ਨਹੀਂ ਕੀਤਾ। ਮੈਂ ਸਾਰਿਆਂ ਨੂੰ ਦੇਖਿਆ, ਬੰਦੇ ਜਿੰਨੇ ਵੀ ਇੱਥੇ ਜੈਂਟਸ ਖੜ੍ਹੇ ਆ, ਸਿਰਫ ਸੌਂਫੀ ਆ, ਬਹੁਤ ਸਤਿਕਾਰ ਨਾਲ ਇੱਕ ਦੂਜੇ ਨੂੰ ਬੁਲਾਉਂਦੇ ਆ। ਮੇਰਾ ਵੀ ਨਹੀਂ ਬਹੁਤ ਸਤਿਕਾਰ ਕੀਤਾ। ਕਿਸੇ ਨੂੰ ਉੱਚੀ ਆਵਾਜ਼ 'ਚ ਨਹੀਂ ਬੋਲਦੇ। ਉਹ ਫਿਰ ਇੱਕ ਮੁੰਡਾ ਇੱਕ ਬੀਬੀ ਦੇ ਪੈਰ ਧੋ ਰਿਹਾ, ਹੁਣ ਆਸ਼ੀਰਵਾਦ ਦਿੱਤਾ। ਹੁਣ ਉਹ ਲੱਗਦਾ ਕਿ ਜਿਹੜੀ ਬੀਬੀ ਕੁਛ ਸਮਾਨ ਚੱਕਦੀ ਆਉਂਦੇ। ਇੱਕ ਹੁਣ ਉਹ ਬੀਬੀ ਇੱਕ ਦੂਜੀ ਨਾਲ ਦੀ ਸਾਥਣ ਦੇ ਵੀ ਪੈਰ ਧੋਂਦੀ ਆ। ਹਾਂ, ਆਪਣੇ ਮੱਥੇ ਨੂੰ ਲਾਇਆ ਹੱਥ ਉਹਨੇ। ਉਹ ਦੂਜੇ ਪਾਸੇ ਵੀ ਉਹਨੇ ਪੈਰ ਧੋਤੇ ਆ। ਜਿਹੜੀਆਂ ਮੇਨ ਚਾਰ ਜਣੀਆਂ ਵਿੱਚ ਕੰਮ ਕਰਦੀਆਂ ਸੀ, ਉਹਨਾਂ ਨੇ ਪੈਰ ਧੋ ਕੇ ਆਸ਼ੀਰਵਾਦ ਲੈ ਰਹੀਆਂ ਵਾ।
ਮੈਂ ਹੁਣ ਇਹਨਾਂ ਨੂੰ ਪੁੱਛਿਆ ਕਿ ਗੱਲਬਾਤ ਕਰਨੀ ਆ, ਉਹ ਕਹਿੰਦੇ ਲਾਸਟ ਵਿੱਚ ਜ਼ਰੂਰ ਕਰਾਂਗੇ, ਇਹਦਾ ਮਤਲਬ ਦੱਸਾਂਗੇ। ਇਹ ਛੱਠ ਪੂਜਾ ਦੀਆਂ ਤੁਸੀਂ ਲਾਈਵ ਤੇ Kot Fatuhi ਤੋਂ ਦੇਖ ਲੈਣਾ। ਮੇਰਾ ਕੰਟੈਕਟ ਨੰਬਰ 9855719816, 98557 19816। ਇਹ Kot Fatuhi ਤੋਂ ਤੁਸੀਂ ਦੇਖ ਰਹੇ ਆ ਜੀ, ਛੱਠ ਪੂਜਾ ਹੋ ਰਹੀ ਆ। ਇਹ ਪ੍ਰਵਾਸੀ ਜਿਹੜੇ ਮਜ਼ਦੂਰ ਆ, ਇਹ ਬਿਹਾਰੀ ਆ। ਇਹ ਬਿਹਾਰੀ ਲੋਕ ਆਪਣੀ ਛੱਠ ਪੂਜਾ ਦੀਆਂ, ਬਿਹਾਰੀ ਲੋਕਾਂ ਦੀ ਜੋ ਵੀ ਪੂਜਾ ਕਰ ਰਹੇ ਆ, ਉਹਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਆ Kot Fatuhi ਤੋਂ। ਮੈਂ ਤੁਹਾਡਾ ਆਪਣਾ kulwarn singh Sidhu, Kot Fatuhi. ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਆ, ਕਮੈਂਟ ਕਰਕੇ ਦੱਸੋ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।